ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਦਾ ਕਾਫਲਾ ਜੋ ਇਸ ਵਕਤ
ਰਿਕਾਰਡਿੰਗ ਕਰਨੀ ਆ, ਰਿਕਾਰਡਿੰਗ ਕਰਨ ਦੇ ਆ, ਇੱਥੇ ਫੋਨ ਕਰਨ ਦੀ ਕੀ ਲੋੜ ਹੈ?
ਕੋਟਕਪੂਰਾ ਸ਼ਹਿਰ ਤੋਂ ਸੰਧਵਾਂ ਵੱਲ ਨੂੰ ਜਾਂਦਿਆਂ ਹੋਇਆਂ ਸੰਗਤਾਂ ਦੇ ਵੱਲੋਂ ਬਹੁਤ ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ। ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨਚੀ ਸਿੰਘਾਂ ਦਾ ਸਿਰੋਪਾਉ ਦੇ ਨਾਲ ਸਤਿਕਾਰ ਕੀਤਾ ਜਾ ਰਿਹਾ ਹੈ। ਸੋ ਇਸ ਵਕਤ ਪੰਜ ਪਿਆਰੇ ਸਾਹਿਬਾਨ ਅਤੇ ਨਿਸ਼ਾਨਚੀ ਸਿੰਘਾਂ ਦਾ ਸਿਰੋਪਾਉ ਦੇ ਨਾਲ ਸਨਮਾਨ ਜੋ ਸਤਿਕਾਰ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਇਸ ਵਕਤ ਮਹਾਨ ਸ਼ਹੀਦੀ ਕਾਫਲਾ ਆਪ ਜੀ ਦੇ ਸ਼ਹਿਰ, ਆਪ ਜੀ ਦੇ ਨਗਰ ਵਿੱਚੋਂ ਲੰਘ ਰਿਹਾ, ਆਪ ਜੀ ਦਰਸ਼ਨ ਕਰ ਰਹੇ ਹੋ। ਸੰਗਤਾਂ ਬਹੁਤ ਵੱਡੇ ਪੱਧਰ ਤੇ ਇੱਥੇ ਪਹੁੰਚੀਆਂ ਹੋਈਆਂ ਨੇ ਦਰਸ਼ਨ ਕਰਨ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸ਼ਹੀਦੀ ਸਾਕਾ ਹੈ, ਉਹਦਾ 350 ਸਾਲਾ ਅਸੀਂ ਸ਼ਤਾਬਦੀ ਦਿਹਾੜਾ ਮਨਾ ਰਹੇ ਹਾਂ। ਔਰ ਇਸ ਦਿਹਾੜੇ ਤੇ ਜੋ ਨਗਰ ਕੀਰਤਨ ਪਾਵਨ ਸਥਾਨ ਅਸਾਮ ਦੇ ਗੁਰਦੁਆਰਾ ਧੋਬੜੀ ਸਾਹਿਬ ਤੋਂ ਆਰੰਭ ਹੋਇਆ ਸੀਗਾ, ਉਹ ਅੱਜ ਸ੍ਰੀ ਮੁਕਤਸਰ ਸਾਹਿਬ ਦੇ ਪਾਵਨ ਸਥਾਨ ਤੋਂ ਚੱਲ ਕੇ ਸਾਡੇ ਸ਼ਹਿਰ ਕੋਟਕਪੂਰਾ ਹੁੰਦਾ ਹੋਇਆ ਸਾਡੇ ਨਗਰ ਸੰਧਵਾਂ ਵਿਖੇ ਪਹੁੰਚਿਆ। ਔਰ ਸੰਗਤਾਂ ਨੂੰ ਅਸੀਂ ਟਾਈਮ 3 ਵਜੇ ਦਾ ਦਿੱਤਾ ਸੀਗਾ, ਪਰ ਇਸ ਵਕਤ 7 ਵੱਜ ਗਏ ਰਾਤ ਦੇ, ਸ਼ਾਮ ਦੇ। ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ ਔਰ ਸੰਗਤਾਂ ਦੇ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਾ, ਗੁਰੂ ਦੀ ਸੰਗਤ ਦੇ ਦਰਸ਼ਨ ਕਰਨ ਦਾ, ਪੰਜ ਪਿਆਰਿਆਂ ਦੇ ਦਰਸ਼ਨ ਕਰਨ ਦਾ ਔਰ ਜੋ ਸ਼ਸਤਰ, ਜੋ ਨਿਸ਼ਾਨੀਆਂ ਗੁਰੂ ਸਾਹਿਬ ਦੀਆਂ, ਉਹਨਾਂ ਦੇ ਦਰਸ਼ਨ ਕਰਨ ਦਾ ਬਹੁਤ ਉਤਸ਼ਾਹ ਹੈ। ਇਸ ਕਰਕੇ ਸੰਗਤਾਂ ਬਹੁਤ ਮਤਲਬ ਕਿ ਉਤਸ਼ਾਹ ਦੇ ਨਾਲ ਇੱਥੇ ਆਈਆਂ। ਮੈਂ ਇਸ ਦਿਹਾੜੇ ਦੇ ਸੰਗਤਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਇਹ ਵੀ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ SGPC ਦਾ ਇਹ ਉਪਰਾਲਾ ਬਹੁਤ ਵਧੀਆ ਔਰ ਸਾਨੂੰ ਚਾਹੀਦਾ ਵੀ ਅਸੀਂ ਆਪਦੇ ਬੱਚਿਆਂ ਨੂੰ ਬਾਣੀ ਤੇ ਬਾਣੀ ਦੇ ਨਾਲ ਜੋੜੀਏ। ਇਹ ਬਹੁਤ ਵੱਡੀ ਅੱਜ ਦੇ ਸਮੇਂ ਦੀ ਲੋੜ ਹੈ। ਗੁਰੂ ਦੀ ਬਾਣੀ ਸਾਨੂੰ ਬਖਸ਼ਿਸ਼ ਇਹੀ ਬਾਣੀ ਦੀ ਕੀਤੀ ਹੈ ਗੁਰੂ ਨੇ, ਜਿਹਨੇ ਲੋਕ ਤੇ ਪਰਲੋਕ ਵਿੱਚ ਸਾਡੀ ਬਾਂਹ ਫੜਨੀ ਹੈ। ਇਸ ਕਰਕੇ ਗੁਰੂ ਦੀ ਬਾਣੀ ਨਾਲ ਜੁੜੀਏ, ਗੁਰੂ ਦੇ ਬਾਣੇ ਨਾਲ ਜੁੜੀਏ। ਇਹ ਹੀ ਮਤਲਬ ਕਿ ਸਾਡਾ ਸਭ ਤੋਂ ਸੱਚੀ ਜਿਹੜੀ ਹੈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹ ਸ਼ਤਾਬਦੀ ਸਮਾਰੋਹ ਤੇ ਸਭ ਤੋਂ ਸੱਚੀ ਤੇ ਸੁੱਚੀ ਗੁਰੂ ਮਹਾਰਾਜ ਦੇ ਚਰਨਾਂ ਸਾਡੀ ਭੇਂਟ ਹੋਊਗੀ। ਇੰਨੀਆਂ ਸ਼ਬਦ ਕਹਿੰਦਾ ਹੋਇਆ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਪਿੰਡ ਸੰਧਵਾਂ ਦੇ ਵਿੱਚੋਂ ਸੰਗਤਾਂ ਦੇ ਵੱਲੋਂ ਇਸ ਨਗਰ ਕੀਰਤਨ ਦਾ ਜੋ ਸਵਾਗਤ ਕੀਤਾ ਗਿਆ, ਧੰਨਵਾਦ ਦੇ ਸ਼ਬਦ ਵੀ ਬੋਲੇ ਗਏ ਇੱਥੋਂ ਦੇ ਪ੍ਰਬੰਧਕਾਂ ਦੇ ਵੱਲੋਂ।
ਹਾਲਾਂਕਿ ਸੰਗਤ ਜੋ ਇੱਥੇ ਜਿਵੇਂ ਪ੍ਰਬੰਧਕਾਂ ਨੇ ਦੱਸਿਆ ਕਿ 3 ਵਜੇ ਦੀ ਸੰਗਤ ਇੱਥੇ ਖੜੀ ਹੋਈ ਇੰਤਜ਼ਾਰ ਕਰ ਰਹੀ ਹੈ, ਪਰ ਪਿੱਛੇ ਜੋ ਕਾਫਲੇ ਨੇ ਇਹ ਨਗਰ ਕੀਰਤਨ ਦੇ, ਉਹ ਡਿਲੇ ਇਸ ਕਰਕੇ ਹੋ ਜਾਂਦੇ ਕਿਉਂਕਿ ਹਰ ਜਗ੍ਹਾ ਤੇ ਸੰਗਤ ਦਾ ਜੋ ਪੜਾਅ ਹੈ ਉਹ ਹੈ ਜ਼ਿਆਦਾ ਵੱਡਾ ਹੋਣ ਕਰਕੇ ਸੰਗਤਾਂ ਇੰਤਜ਼ਾਰ ਕਰ ਰਹੀਆਂ ਹਨ ਹਰੇਕ ਜਗ੍ਹਾ ਤੇ। ਤਾਂ ਉਹ ਜਦੋਂ ਦਰਸ਼ਨ ਕਰਦੇ ਗੁਰੂ ਸਾਹਿਬ ਜੀ ਦਾ, ਤਾਂ ਉਸ ਸਮੇਂ ਜਿਹੜਾ ਹੈ ਉਹ ਸਮਾਂ ਜਦੋਂ ਲੱਗਦਾ ਤੇ ਗਾਂਹ ਵਾਲੇ ਪੜਾਵਾਂ ਲਈ ਅਸੀਂ ਲੇਟ ਹੋ ਜਾਂਦੇ ਹਾਂ। ਤੇ ਇਹੀ ਕਾਰਨ ਹੈ ਕਿ ਹਰੇਕ ਪੜਾਅ ਦੇ ਉੱਤੇ ਘੱਟੋ ਘੱਟ 4-4 ਘੰਟਿਆਂ ਦਾ ਫਰਕ ਜਿਹੜਾ ਉਹ ਪੈ ਰਿਹਾ ਹੈ। ਸੋ ਅੱਜ ਦਾ ਜੋ ਰਾਤ ਦਾ ਵਿਸ਼ਰਾਮ ਹੈ ਇਸ ਨਗਰ ਕੀਰਤਨ ਦੇ ਕਾਫਲੇ ਦਾ, ਉਹ ਗੁਰਦੁਆਰਾ ਖਾਲਸਾ ਦੀਵਾਨ ਫਰੀਦਕੋਟ ਵਿਖੇ ਹੋਵੇਗਾ। ਕੱਲ੍ਹ ਸਵੇਰੇ ਵਿਸ਼ਰਾਮ ਤੋਂ ਬਾਅਦ ਅਗਲੇ ਪੜਾਵਾਂ ਦੇ ਲਈ ਉੱਥੋਂ ਜਿਹੜਾ ਹੈ ਇਹ ਕਾਫਲੇ ਨੇ ਅਗਲੇ ਪੜਾਵਾਂ ਦੇ ਲਈ ਚੱਲ ਪੈਣਾ ਹੈ। ਇਸ ਵਕਤ ਕੋਟਕਪੂਰੇ ਤੋਂ ਅਗਾਂਹ ਨੂੰ ਜਾਂਦਿਆਂ ਹੋਇਆਂ ਸੰਧਵਾਂ ਪਿੰਡ ਦੇ ਵਿੱਚ ਜਿਹੜਾ ਸੰਗਤਾਂ ਦੇ ਵੱਲੋਂ ਇੱਥੇ ਲੰਗਰ ਸੇਵਾ, ਲੰਗਰ ਦਾ ਪ੍ਰਬੰਧ ਕੀਤਾ ਗਿਆ, ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਚਾਹ ਪਾਣੀ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਸੰਗਤਾਂ ਦੀ। ਤੇ ਹੁਣ
ਉਹੀ ਚੈਨਲ ਕਿਹੜਾ ਆਪਣਾ? ਇਹੋ ਹੀ ਬਣਾਈ ਤੇ ਫਿਰ ਮੈਂ ਸਰਚ ਕਰ।